ਰੋਟੀਆਂ ਦੇ ਬੰਡਲ ਇਤਨੇ ਜਮ੍ਹਾਂ ਕਰ ਲੈਣਾ ਚਾਹੁੰਦਾ ਹੈ, ਕਮ ਸੇ ਕਮ ਮੇਰੀ ਸੱਤ ਪੀੜ੍ਹੀਆਂ ਨੂੰ ਰੋਟੀ ਮਿਲਦੀ ਰਹੇ, ਮੈਨੂੰ ਮਿਲਦੀ ਰਹੇ, ਮੇਰੇ ਪੁੱਤਰਾਂ ਨੂੰ ਮਿਲਦੀ ਰਹੇ, ਪੋਤਰਿਆਂ ਨੂੰ ਮਿਲਦੀ ਰਹੇ, ਪੜਪੋਤਰਿਆਂ ਨੂੰ ਮਿਲਦੀ ਰਹੀ। ਸਾਰੀ ਚਿੰਤਾ ਰੋਟੀ ਦੀ, ਜੀਵਨ ਦਾ ਲਕਸ਼ ਰੋਟੀ, ਜੀਵਿਆ ਜਾ ਰਿਹਾ ਹੈ ਰੋਟੀ ਵਾਸਤੇ, ਹੋਰ ਕੁਛ ਨਹੀਂ। ਕਿਸੇ ਕੋਲ ਪੁੱਛੋ, ਕੀ ਕਮਾ ਕਰ ਰਹੇ ਹੋ? ਕੀ ਕਰੀਏ, ਬਸ ਰੋਟੀ ਕਮਾ ਰਹੇ, ਰੋਟੀ ਕਮਾ ਰਹੇ। ਹਰ ਇੱਕ ਦੇ ਜੀਵਨ ਦਾ ਲਕਸ਼ ਰੋਟੀ ਹੈ, ਹਰ ਇੱਕ ਦੇ ਜੀਵਨ ਦਾ ਲਕਸ਼ ਇਹ ਸਰੀਰਕ ਜੀਵਨ ਹੈ। ਤੋ ਹਰ ਇੱਕ ਦੇ ਅੰਦਰ ਬੜਾ ਪਰਬਲ ਮੋਹ ਹੈ ਇਸ ਜੀਵਨ ਦਾ, ਇਸ ਸਰੀਰ ਦਾ, ਇਸ ਕਾਇਆ ਦਾ। ਥੋੜ੍ਹਾ ਜਿਹਾ ਹੋਰ ਨੁਕਤਾ ਵੀ ਮੈਂ ਤੁਹਾਡੇ ਸਾਹਮਣੇ ਰੱਖਾਂ ਜੋ ਧਾਰਮਿਕ ਅਨੁਭਵ।